ਕੱਲ੍ਹ ਨੂੰ ਸ਼ੁੱਕਰਵਾਰ ਹੈ ਜੀ, ਸਾਰੀ ਦੁਕਾਨ ਦੀ ਸੇਲ ਲਗਾਤੀ, ਪੂਰੀ ਦੁਕਾਨ ਕੱਲ੍ਹ ਖਾਲੀ ਕਰਨੀ ਹੈ। ਕੱਲ੍ਹ ਨੂੰ ਸ਼ੁੱਕਰਵਾਰ ਤੇ ਫਾਇਦਾ ਐਡਾ ਵੱਡਾ ਮਿਲਣਾ ਹੈ। ਆਹ ਦੇਖੋ, ਸਟਾਰਟਿੰਗ ਦੇਖੋ ਜੀ, ਸੂਟ ਮਿਲੂਗਾ ਜੀ ਨੱਬੇ ਰੁਪਏ ਤੋਂ। ਨੱਬੇ ਰੁਪਏ ਦਾ ਪੰਜ ਮੀਟਰ ਸੂਟ, ਕਲਰ ਦੇਖੋ ਇਹਦੇ ਕਿੱਡੇ ਸੋਹਣੇ ਸੋਹਣੇ ਮਿਲ ਜਾਣਗੇ। ਨੱਬੇ ਰੁਪਏ ਦਾ ਪੰਜ ਮੀਟਰ ਸੂਟ, ਪੂਰਾ ਵਧੀਆ ਕੱਪੜਾ। ਇਸ ਤੋਂ ਬਾਅਦ ਆਹ ਚੀਜ਼ ਦੇਖੋ ਜੀ, ਇੱਕ ਸੌ ਅੱਸੀ ਰੁਪਏ ਦਾ ਕਾਟਨ ਦੇ ਦੁਪੱਟੇ ਦੇ ਨਾਲ ਸੂਟ, ਇੱਕ ਸੌ ਅੱਸੀ ਰੁਪਏ ਦਾ ਕਾਟਨ ਦੇ ਦੁਪੱਟੇ ਦੇ ਨਾਲ ਸੂਟ, ਪੂਰੀ ਵਧੀਆ ਚੁੰਨੀ, ਇੱਕ ਸੌ ਅੱਸੀ ਰੁਪਏ ਦਾ ਸੂਟ ਮਿਲ ਜਾਣਾ ਜੀ। ਬਾਜ਼ਾਰ 'ਚ ਬਹੁਤ ਮਹਿੰਗੇ ਮਹਿੰਗੇ ਰੇਟ ਹੈ ਇਹਨਾਂ ਦੇ, ਬਾਜ਼ਾਰ 'ਚ ਬਹੁਤ ਮਹਿੰਗੇ ਮਹਿੰਗੇ ਰੇਟ ਹੈ। ਇੱਕ ਸੌ ਅੱਸੀ ਰੁਪਏ ਦਾ ਸੂਤੀ ਚੁੰਨੀ ਦੇ ਨਾਲ। ਸਾਈਜ਼ ਦੇਖੋ, ਦੁਪੱਟੇ ਦਾ ਵੀ ਸਾਈਜ਼ ਫੁੱਲ ਆ ਗਿਆ ਜੀ, ਇੱਕ ਸੌ ਅੱਸੀ ਰੁਪਏ ਦਾ ਜੀ। ਇਸ ਤੋਂ ਬਾਅਦ ਬਣਿਆ ਬਣਾਇਆ ਸੂਟ ਤੁਹਾਨੂੰ ਇੱਥੇ ਇੱਕ ਸੌ ਤੀਹ ਰੁਪਏ ਦਾ ਮਿਲ ਜੂਗਾ ਜੀ। ਇੱਕ ਸੌ ਤੀਹ ਰੁਪਏ ਦਾ ਪਲਾਜ਼ੋ ਸੂਟ, ਪੂਰਾ ਵਧੀਆ ਬਣਿਆ ਬਣਾਇਆ ਪਲਾਜ਼ੋ ਸੂਟ ਇੱਕ ਸੌ ਤੀਹ ਰੁਪਏ ਦਾ ਜੀ। ਇਸ ਤੋਂ ਬਾਅਦ ਆ ਦੇਖੋ, ਕੈਮਰਿਕ ਦੇ ਸੂਟ ਆ ਗਏ ਜੀ। ਕੈਮਰਿਕ ਦੇ ਸੂਟ ਬਾਜ਼ਾਰ 'ਚ ਰੇਟ ਹੈ ਪੰਜ ਸੌ ਛੇ ਸੌ, ਸੂਟ ਮਿਲਣਾ ਜੀ ਤੁਹਾਨੂੰ ਇੱਕ ਸੌ ਤੇ ਅੱਸੀ ਰੁਪਏ ਦਾ। ਇੱਕ ਸੌ ਅੱਸੀ ਰੁਪਏ 'ਚ ਕੈਮਰਿਕ ਦਾ ਸੂਟ ਮਿਲ ਜਾਣਾ। ਰੰਗ ਬਹੁਤ ਸੋਹਣੇ ਸੋਹਣੇ ਆ ਗਏ, ਨਵੇਂ ਨਵੇਂ ਸ਼ੇਡ ਆਏ ਆ, ਜਿੰਨੇ ਮਰਜ਼ੀ ਲਿਜਾ ਸਕਦੇ ਹੋ ਜੀ ਤੁਸੀਂ ਇੱਕ ਸੌ ਅੱਸੀ ਅੱਸੀ ਰੁਪਏ 'ਚ। ਇਸ ਤੋਂ ਬਾਅਦ ਆ ਦੇਖੋ ਜੀ, ਪਿਓਰ ਮੋਡਲ ਕਾਟਨ ਦਾ ਸੂਟ, ਕਲਰ ਦੇਖੋ ਕਿੱਡੇ ਪਿਆਰੇ ਪਿਆਰੇ ਆ, ਤੁਹਾਨੂੰ ਇੱਥੇ ਮਿਲ ਜਾਣਾ ਸਿਰਫ ਤੇ ਸਿਰਫ ਦੋ ਸੌ ਤੇ ਪੰਦਰਾਂ ਰੁਪਏ ਦਾ ਜੀ। ਦੋ ਸੌ ਪੰਦਰਾਂ ਰੁਪਏ 'ਚ ਮੋਡਲ ਕਾਟਨ ਦਾ ਸੂਟ ਮਿਲ ਜਾਣਾ ਜੀ ਇੱਥੇ ਤੁਹਾਨੂੰ। ਇਸ ਤੋਂ ਬਾਅਦ ਆ ਦੇਖੋ ਜਾਮ ਦੇ ਸੂਟ, ਜਾਮ ਦੇ ਵਧੀਆ ਵਧੀਆ ਸੂਟ, ਨਵੇਂ ਨਵੇਂ ਡਿਜ਼ਾਈਨ ਤੁਹਾਨੂੰ ਇੱਥੇ ਮਿਲ ਜਾਣਗੇ ਤਿੰਨ ਤਿੰਨ ਸੌ ਰੁਪਏ 'ਚ ਜੀ। ਤਿੰਨ ਸੌ ਰੁਪਏ ਦੀ ਰੇਂਜ 'ਚ ਜਾਮ ਦਾ ਪੂਰਾ ਵਧੀਆ ਸੂਟ, ਵਧੀਆ ਵਧੀਆ ਕਢਾਈਆਂ ਨਾਲ ਮਿਲ ਜਾਣਾ। ਬਣਿਆ ਬਣਾਇਆ ਸੂਟ ਡੇਢ ਸੌ ਰੁਪਏ ਦਾ, ਪਲਾਜ਼ੋ ਵਾਲਾ ਬਣਿਆ ਬਣਾਇਆ ਸੂਟ ਡੇਢ ਸੌ ਰੁਪਏ ਦਾ ਜੀ। ਜਲਦੀ ਤੋਂ ਜਲਦੀ ਆਇਓ ਮੌੜ ਮੰਡੀ, ਕੱਲ੍ਹ ਕੱਲ੍ਹ ਦੇ ਦਿਨ ਦੀ ਬਹੁਤ ਵੱਡੀ ਸੇਲ ਹੈ, ਆਓ ਤੇ ਆਪਦਾ ਵੱਡਾ ਫਾਇਦਾ ਕਰੋ।